ਜਗਤ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਭਗਤ ਕਹਿਣ ਦੇ ਮਾਮਲੇ ਨੂੰ ਲੈ ਕੇ ਅੱਜ ਹੰਗਾਮੀ ਮੀਟਿੰਗ ਫਗਵਾੜੇ ਵਿਖੇ ਹੋਈ। ਇਸ ਮੌਕੇ ਤੇ ਵੱਖ-ਵੱਖ ਧਾਰਮਿਕ ਜਥੇਬੰਦੀਆਂ ਅਤੇ ਸੰਤ ਸਮਾਜ ਵੱਲੋਂ ਐਲਾਨ ਕੀਤਾ ਗਿਆ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਿਹਾ ਜਾਵੇਗਾ। jan punjabi news ਦੀ ਵਿਸ਼ੇਸ਼ ਰਿਪੋਰਟ।
ਨੂੰ ਰਾਜਗੁਰੂ, ਜਗਤ ਗੁਰੂ, ਗੁਰੂਆਂ ਦੇ ਗੁਰੂ ਕਿਹਾ ਗਿਆ। ਕੱਲਾ ਮੈਂ ਨਹੀਂ ਕਹਿੰਦਾ, ਪੰਜਵੇਂ ਪਾਤਸ਼ਾਹ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਅੰਦਰ ਮੇਰੇ ਧੰਨ ਗੁਰੂ ਰਵਿਦਾਸ ਪਾਤਸ਼ਾਹ ਜੀ ਨੂੰ ਠਾਕਰ ਤੋਂ ਭਾਵ ਦੋ ਤਰ੍ਹਾਂ ਠਾਕਰ ਆਂਦਾ ਜੀ ਗੁਰਬਾਣੀ 'ਚ, ਧਿਆਨ ਕਰਿਓ। ਇੱਕ ਠਾਕਰ ਠੱਠੇ ਨੂੰ ਕੰਨਾ ਕੱਕਾ ਮੁਕਤਾ ਆਂਦਾ, ਰਾਰਾ ਠਾਕਰ। ਜੇ ਇਦਾਂ ਆ ਜਾਵੇ ਭਾਵ ਕਿਸੇ ਜਾਤੀ ਵਾਚਕ ਬੰਦੇ ਦਾ ਨਾਮ ਹੈ। ਜੇ ਠੱਠੇ ਨੂੰ ਕੰਨਾ ਕੱਕੇ ਨੂੰ ਔਂਕੜ ਰਾਰਾ ਠਾਕਰ ਆ ਜਾਵੇ ਭਾਵ ਰੱਬ। ਪੰਜਵੇਂ ਪਾਤਸ਼ਾਹ ਨੇ ਮੋਹਰ ਲਾਈ ਕਿ ਰਵਿਦਾਸ ਠਾਕਰ ਬਣਾਈ, ਭਗਤ ਤੇ ਗੁਰੂ ਦਾ ਮੁੱਦਾ ਪਿੱਛੇ ਰਹਿ ਗਿਆ। ਪੰਜਵੇਂ ਗੁਰੂ ਨੇ ਮੇਰੇ ਗੁਰੂ ਨੂੰ ਰੱਬ ਕਿਹਾ, ਰੱਬ। ਹੁਣ ਦੂਜੀ ਗੱਲ, ਭਗਤ ਕਹੀਏ ਕਿ ਗੁਰੂ, ਇਹ ਸਾਨੂੰ ਦੱਸਣਾ ਨਹੀਂ ਕਿਸੇ ਨੇ, ਇੰਨੀ ਕੁ ਮੱਤ ਸਾਨੂੰ ਹੈਗੀ ਹੈ ਵੀ ਅਸੀਂ ਕੀ ਕਹਿਣਾ। ਦੂਜੀ ਗੱਲ ਧਿਆਨ ਨਾਲ ਸੁਣ ਲਿਓ, ਨਾ ਤਾਂ ਭਗਤ ਛੋਟਾ ਹੈ ਨਾ ਗੁਰੂ ਬੜਾ ਹੈ। ਭਗਤ ਛੋਟਾ ਨਹੀਂ ਸ਼ਬਦ, ਗੁਰੂ ਵੱਡਾ ਨਹੀਂ ਸ਼ਬਦ। ਉਦੋਂ ਜਦੋਂ ਬਾਣੀ ਟਿਕਾ ਕੇ ਲਿਖੀ, ਮੇਰੇ ਪੰਚਮ ਪਾਤਸ਼ਾਹ ਦਾ ਧੰਨਵਾਦ ਕਰਦਾ ਮੈਂ ਗੁਰੂ ਅਰਜਨ ਦੇਵ ਜੀ ਦਾ, ਉਹਨਾਂ ਨੇ ਬਾਣੀ ਦਰਜ ਕੀਤੀ, ਸਾਨੂੰ ਮਾਣ ਮਿਲਿਆ, ਰੁਤਬਾ ਮਿਲਿਆ। ਹੁਣ ਬਾਣੀ 'ਚ ਲਿਖਿਆ ਭਗਤ, ਉਹ ਭਗਤ ਪਿਆਰਿਓ ਸਾਡੇ ਨਹੀਂ ਹੈਣ, ਭਗਤ ਰੱਬ ਦੇ ਨੇ, ਅਕਾਲ ਪੁਰਖ ਦੇ ਭਗਤ ਹੈ। ਔਰ ਦੂਜੀ ਗੱਲ, ਜਿੱਥੋਂ ਇਹ ਹੁਕਮਨਾਮਾ ਜਾਰੀ ਹੋਇਆ, ਪਹਿਲਾਂ ਸਮਝ ਲਓ ਕਿ ਹੁਕਮਨਾਮਾ ਕੀ ਹੈ। ਇਹ ਹੁਕਮਨਾਮਾ ਅਕਾਲ ਤਖਤ ਤੋਂ ਨਹੀਂ ਜਾਰੀ ਹੋਇਆ। ਅਕਾਲ ਤਖਤ ਸਾਡੀ ਸਰਮੌਰ ਸੰਸਥਾ ਹੈ, ਅਕਾਲ ਤਖਤ ਨਾਲ ਸਾਡਾ ਕੋਈ ਬੈਰ ਵਿਰੋਧ ਨਹੀਂ, ਅਕਾਲ ਤਖਤ ਸਾਡਾ ਹੈ। ਸਾਡੇ ਬਜ਼ੁਰਗਾਂ ਨੇ ਕਲਗੀ ਲਈ ਤਾਂ ਸੀਸ ਵੱਟੇ, ਮੇਰੇ ਗੁਰੂ ਕਲਗੀਧਰ ਨੇ ਚਮਕੌਰ ਦੀ ਕੱਚੀ ਗੜ੍ਹੀ 'ਚ ਉਹ ਕਲਗੀ ਫਰੀ ਨਹੀਂ ਮਿਲੀ, ਮੁਫਤ ਨਹੀਂ ਮਿਲੀ। ਧੰਨ ਬਾਬਾ ਸੰਗਤ ਸਿੰਘ ਨੇ ਸੀਸ ਭੇਟ ਕੀਤਾ ਤਾਂ ਅਸੀਂ ਇੱਥੇ ਪਹੁੰਚੇ ਹਾਂ। ਇਹਨਾਂ ਨੀਹਾਂ ਦੇ ਵਿੱਚ, ਸਿੱਖੀ ਦੇ ਨੀਹਾਂ ਵਿੱਚ ਸਾਡੇ ਸਾਡੇ ਸਿਰ ਨੇ, ਸਾਡੇ ਸਾਡੇ ਸ਼ਹੀਦਾਂ ਦੇ, ਸਾਡੀ ਹੱਡੀਆਂ, ਸਾਡੀ ਮਿੱਝ ਹੈ। ਸੋ ਬੇਨਤੀ ਸਰਵਣ ਕਰਿਓ, ਇਹ ਜਿਹੜਾ ਹੁਕਮਨਾਮਾ ਜਾਰੀ ਹੋਇਆ, ਇਹ ਗੁਰੂ ਰਾਮਦਾਸ ਦਾ ਘਰ, ਜਿਹਨੂੰ ਸਿੱਖੀ ਦਾ ਕੇਂਦਰ ਕਿਹਾ ਜਾਂਦਾ, ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਨੇ ਜਾਰੀ ਕੀਤਾ। ਕੀ ਕੀਤਾ? ਉਹ ਕਹਿੰਦਾ, ਇੱਕ ਜਿਹੜੇ ਆਪ ਜੀ ਜਾਂਦੇ ਹੋ ਹਰਿਮੰਦਰ ਸਾਹਿਬ, ਆਪ ਜੀ ਨੂੰ ਪਤਾ ਹੋਵੇਗਾ, ਜਦੋਂ ਇੱਧਰ ਖੱਬੇ ਪਾਸੇ ਪ੍ਰਦਖਣਾ ਤੋਂ ਬਾਹਰਲੇ ਪਾਸੇ ਇੱਕ ਮੰਜੀ ਸਾਹਿਬ ਹਾਲ ਹੈ। ਉਸ ਮੰਜੀ ਸਾਹਿਬ ਵਿੱਚ ਇਦਾਂ ਦਾ ਹਾਲ ਬਣਿਆ ਹੋਇਆ ਹੈ ਜਿੱਥੇ ਕਥਾ ਵਿਚਾਰਾਂ ਹੁੰਦੀਆਂ ਨੇ, ਜਿੱਥੇ ਕੀਰਤਨ ਹੁੰਦਾ ਹੈ, ਕਿਉਂਕਿ ਹਰਿਮੰਦਰ ਸਾਹਿਬ ਜਿੱਥੇ ਗੁਰੂ ਦਾ ਮੇਨ ਪ੍ਰਮੁੱਖ ਘਰ ਹੈ, ਉੱਥੇ ਕਥਾ ਵਿਚਾਰ ਨਹੀਂ ਹੋ ਸਕਦੀ। ਉਹ ਮੰਜੀ ਸਾਹਿਬ ਵਿੱਚ ਬੈਠ ਕੇ ਕਥਾ ਕੀਰਤਨ ਹੁੰਦੇ ਨੇ, ਉਹਦਾ ਨਾਮ ਹੈ ਮੰਜੀ ਸਾਹਿਬ ਦੀਵਾਨ ਹਾਲ। ਉਸ ਮੰਜੀ ਸਾਹਿਬ ਦੀਵਾਨ ਹਾਲ ਲਈ ਇੱਕ ਹੁਕਮਨਾਮਾ ਜਾਰੀ ਹੋਇਆ ਕਿ ਇਸ ਹੁਕਮ ਕਿ ਇਸ ਮੰਜੀ ਸਾਹਿਬ ਵਿੱਚ ਗਿਆਰਾਂ ਭੱਟਾਂ ਨੂੰ ਭੱਟ ਕਹੋ ਭਾਈ, ਬਾਬਾ ਜਾਂ ਮਹਾਰਾਜ ਨਾ ਕਹੋ, ਪੰਦਰਾਂ ਭਗਤਾਂ ਨੂੰ ਭਗਤ ਕਹੋ, ਬਾਬਾ ਜਾਂ ਮਹਾਰਾਜ ਨਾ ਕਹੋ ਭਾਈ।
ਹੁਕਮਨਾਮਾ ਇਹ ਹੈ, ਅਸੀਂ ਜਲਦਾ ਤੋਂ ਆਪਣੇ ਤੇ ਨਹੀਂ ਸੁੱਟਣਾ। ਸਾਡਾ ਗੁਰੂ ਰਵਿਦਾਸ ਮਹਾਰਾਜ ਗੁਰੂ ਹੈ ਤੇ ਗੁਰੂ ਰਹਿਣਗੇ, ਦੱਸਣ ਦੀ ਲੋੜ ਨਹੀਂ, ਨਾ ਸਾਨੂੰ ਸਿੱਖਣ ਦੀ ਲੋੜ ਹੈ। ਹੁਣ ਹੱਥ ਜੋੜ ਕੇ ਬੇਨਤੀ ਹੈ, ਇਹ ਸਾਡਾ ਪ੍ਰਦਰਸ਼ਨ ਐਦਾਂ ਦਾ ਹੋਵੇ ਵਾਕਿਆ ਦੂਜੇ ਕਹਿਣ ਪਏ ਗੁਰੂ ਦੇ ਸਿੱਖ ਹੈ, ਇਹਨਾਂ ਨੂੰ ਤਹਿਜੀਬ ਹੈ, ਇਹਨਾਂ ਨੂੰ ਅਕਲ ਹੈ। ਮੈਂ ਦੋ ਦੋ ਤਿੰਨ ਮਿੰਟ ਚ ਆਪਣੀ ਸਮਾਪਤੀ ਕਰ ਜਾਣੀ, ਬਹੁਤ ਬੁਲਾਰਿਆਂ ਨੇ ਬੋਲਣਾ। ਹੁਣ ਜਿਹੜੀ ਬਾਣੀ ਹੈ, ਬਾਣੀ ਹੈ ਪਿਆਰਿਓ, ਭੱਟਾਂ ਦੀ ਬਾਣੀ, ਭਗਤਾਂ ਦੀ ਬਾਣੀ, ਗੁਰੂ ਸਿੱਖਾਂ ਦੀ ਬਾਣੀ ਤੇ ਛੇ ਗੁਰੂਆਂ ਦੀ ਬਾਣੀ। ਤੇ ਜੇ ਆਪਾਂ ਕਹੀਏ ਕਿ ਗੁਰੂ ਰਵਿਦਾਸ ਗੁਰੂ ਨਹੀਂ, ਤਾਂ ਫਿਰ ਛੇ ਗੁਰੂਆਂ ਨੂੰ ਵੀ ਕਿਤੇ ਮਾਫ ਕਰਨਾ, ਗੁਰੂ ਨਹੀਂ ਲਿਖਿਆ ਹੋਇਆ। ਮਹੱਲਾ ਪਹਿਲਾ, ਮਹੱਲਾ ਦੂਜਾ, ਮਹੱਲਾ ਤੀਜਾ। ਅਸੀਂ ਕਹਿੰਦੇ ਗੁਰੂ, ਕਿਉਂ ਕਹਿੰਦੇ? ਚੁੱਪ ਦਾ ਦਾਨ ਬਖਸ਼ੋ, ਬਸ ਦੋ ਕੁ ਮਿੰਟ ਮੈਂ ਸਮਾਪਤੀ ਕਰ ਜਾਣੀ। ਕਿਉਂ ਕਹਿੰਦੇ ਗੁਰੂ? ਕਿਉਂਕਿ ਸਾਨੂੰ ਸਤਿਕਾਰ ਕਰਨਾ ਆਉਂਦਾ, ਅਸੀਂ ਸਤਿਕਾਰ ਕਰਦੇ ਤੇ ਕਰਦੇ ਰਹਾਂਗੇ। ਦੂਜੀ ਗੱਲ ਨੋਟ ਕਰਿਓ, ਜਪਜੀ ਸਾਹਿਬ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਨਹੀਂ ਹੈ। ਡੰਕੇ ਦੀ ਚੋਟ ਤੇ ਗੱਲ ਕਹਿ ਰਿਹਾ, ਸੋਸ਼ਲ ਮੀਡੀਆ ਤੇ ਗੱਲ ਜਾ ਰਹੀ। ਜਪਜੀ ਸਾਹਿਬ ਨਾਂ ਦੀ ਬਾਣੀ ਕੋਈ ਵੀ ਦਰਜ ਨਹੀਂ ਹੈ। ਬਾਣੀ ਦਾ ਨਾਮ ਹੈ ਜਪ, ਬਾਣੀ ਦਾ ਨਾਮ ਜਪ ਹੈ। ਜੀ ਤੇ ਸਾਹਿਬ ਅਸੀਂ ਕੋਲੋਂ ਆਇਆ, ਕਾਹਦੇ ਖਾਤਰ? ਸਤਿਕਾਰ ਕਰਨ ਲਈ। ਅਸੀਂ ਬਾਣੀ ਨੂੰ ਵੀ ਕਹਿੰਦੇ ਆ ਜਪਜੀ ਸਾਹਿਬ, ਅਸੀਂ ਸਤਿਕਾਰ ਕਰਦੇ ਹਾਂ, ਅਸੀਂ ਪਿਆਰ ਕਰਦੇ ਹਾਂ, ਅਸੀਂ ਭੱਜਣ ਵਾਲੇ ਨਹੀਂ, ਅਸੀਂ ਖੜਨ ਵਾਲੇ ਹਾਂ। ਮੈਂ ਫਿਰ ਤੋਂ ਬੇਨਤੀ ਕਰਦਾ ਵਾਂ, ਸਤਿਕਾਰ 'ਚ ਅਸੀਂ ਕਹਿੰਦੇ ਹਾਂ ਜਪਜੀ ਸਾਹਿਬ, ਬਾਣੀ ਮਹੱਲਿਆਂ 'ਚ ਹੈ, ਅਸੀਂ ਗੁਰੂ ਸਾਹਿਬਾਨ ਕਰਕੇ ਸੰਬੋਧਨ ਕਰਦੇ ਹਾਂ। ਜਿੱਥੇ ਸਾਡੀ ਬਾਣੀ ਆਂਦੀ, ਬਾਣੀ ਭਗਤ ਰਵਿਦਾਸ ਜੀ, ਉਹ ਕਿ ਮੈਨੂੰ ਤਾਂ ਮਾਣ ਹੁੰਦਾ। ਮੈਂ ਆਪਣੀ ਅੱਖ ਨਾਲ, ਮੇਰੀ ਅੱਖ ਨਾਲ ਦੇਖੋ, ਮੈਨੂੰ ਮਾਣ ਆਉਂਦਾ। ਜੇ ਭਲਾ ਦਰਜੀ ਨਾ ਕਰਦੇ ਪੰਜਵੇਂ ਪਾਤਸ਼ਾਹ ਬਾਣੀ, ਫਿਰ ਫਿਰ ਗੁਰੂ ਕਿੱਥੇ ਲੱਭਦੇ, ਟੱਕਰਾਂ ਨਾ ਖਾਂਦੇ। ਦੂਜੀ ਗੱਲ, ਸਾਡੇ ਗੁਰੂ ਰਵਿਦਾਸ ਮਹਾਰਾਜ ਗੁਰੂ ਹੈਨ, ਗੁਰੂ ਰਹਿਣਗੇ। ਅਗਲੀ ਗੱਲ, ਅਕਾਲ ਤਖਤ ਨਾਲ ਸਾਡਾ ਕੋਈ ਵੈਰ ਨਹੀਂ, ਗੁਰੂ ਰਾਮਦਾਸ ਦੇ ਦਰ ਨਾਲ ਸਾਡਾ ਕੋਈ ਵੈਰ ਨਹੀਂ। ਹਾਂ, ਜਿਹੜੇ ਲੋਕ ਕੁਝ ਕਾਬਜ ਨੇ, ਗਲਤ ਤਰ੍ਹਾਂ ਦੇ ਜਿਹੜੇ ਉੱਥੋਂ ਹੁਕਮਨਾਮੇ ਜਾਰੀ, ਤੁਗਲਕੀ ਫਰਮਾਨ ਜਾਰੀ ਹੁੰਦੇ ਨੇ, ਅਸੀਂ ਉਹਨਾਂ ਨਾਲ ਸਹਿਮਤ ਨਹੀਂ ਹਾਂ, ਇਹ ਪੱਕੀ ਗੱਲ ਹੈ। ਪਰ ਮੇਰੀ ਬੇਨਤੀ ਹੈ ਤੁਹਾਨੂੰ, ਇਹ ਜਿਹੜੀ ਬਾਣੀ ਹੈ ਇਹਨੂੰ ਵਾਹੋ ਬਾਹੋ ਬਾਣੀ ਨਿਰੰਕਾਰ ਕਿਹਾ ਗਿਆ ਕਿ ਬਾਣੀ ਗੁਰੂ ਹੈ। ਜੇ ਬਾਣੀ ਗੁਰੂ ਹੈ ਤਾਂ ਬਾਣੀ ਨੂੰ ਰਚਣ ਵਾਲਾ ਭਗਤ ਨਹੀਂ ਰਹਿ ਗਿਆ, ਉਹ ਤਾਂ ਪਹਿਲਾ ਗੁਰੂ ਬਣ ਗਿਆ। ਮੋਟੀ ਗੱਲ, ਗੁਰੂ ਕਲਗੀਧਰ ਪਾਤਸ਼ਾਹ ਨੇ ਗੁਰਿਆਈ ਗੁਰੂ ਗ੍ਰੰਥ ਸਾਹਿਬ ਨੂੰ ਬਖਸ਼ੀ, ਨਾ ਕਿ ਕਿਹਾ ਕਿ ਛੇ ਗੁਰੂ ਗੁਰੂ ਹੈ, ਨਾ, ਗੁਰੂ ਗ੍ਰੰਥ ਸਾਹਿਬ ਗੁਰੂ ਹੈ, ਗੁਰਬਾਣੀ ਦਾ ਅੱਖਰ ਅੱਖਰ ਗੁਰੂ ਹੈ। ਤੋ ਧੰਨ ਗੁਰੂ ਰਵਿਦਾਸ ਪਾਤਸ਼ਾਹ ਗੁਰੂ ਨੇ। ਮੈਂ ਬੇਨਤੀ ਕਰਾਂ, ਜੇ ਸੋਚਦੇ ਤੁਸੀਂ ਇੱਕ ਵਾਰ ਚ ਇਹਦਾ ਹੱਲ ਨਿਕਲ ਜਾਣਾ, ਨਹੀਂ, ਅਸੀਂ ਤਾਂ ਮੰਨੇ ਲਿਆ ਬਾ ਗੁਰੂ ਹੈ, ਜਗਤ ਗੁਰੂ ਹੈ। ਜੇ ਉਹਨਾਂ ਤੱਕ ਗੱਲ ਪਹੁੰਚਾਉਣੀ ਚਾਹੁੰਦੇ ਆ ਤਾਂ ਠਰਮਾ ਰੱਖਿਓ, ਪਿਆਰ ਰੱਖਿਓ, ਸਤਿਕਾਰ ਰੱਖਿਓ, ਬੁੱਧੀਜੀਵ ਜਿਹੜੇ ਵਰਗ ਉਹਨਾਂ ਨਾਲ ਲੈ ਕੇ ਸਲਾਹ ਮਸ਼ਵਰਾ ਚੱਲਦਾ ਰਹੇ। ਥੋੜਾ ਲੰਬਾ ਜਾ ਸਕਦਾ ਹੈ ਵਿਸ਼ਾ, ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਸਾਰਿਆਂ ਨਾਲ ਜੁੜਨਾ। ਔਰ ਇਸ ਭਗਤ ਔਰ ਗੁਰੂ ਦੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਤਪ ਸਥਾਨ ਸ੍ਰੀ khairagarh sahab ਵੱਲੋਂ ਭਗਤ ਔਰ ਗੁਰੂ ਦੇ ਵਿਸ਼ੇ ਨੂੰ ਲੈ ਕੇ ਪੂਰੇ ਭਾਰਤ ਅੰਦਰ ਕੋਈ ਤਕਰਾਰ ਵਾਲਾ ਅੰਦੋਲਨ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਡੇ ਗੁਰੂ ਨੇ ਸਾਨੂੰ ਸਭ ਦਿੱਤਾ। ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਅਸੀਂ ਇਹ ਮੁਜ਼ਾਹਰਾ ਕਰੀਏ ਕਿ ਸਾਡੇ ਅੰਦਰ ਵਿਵੇਕ ਹੈਗਾ ਹੈ, ਸਾਧ ਸੰਗਤ ਮਿਲ ਰਹੀ ਹੈ, ਮਾਧੋ ਜੈਸੇ ਮਧੁ ਫਕੀਰਾ। ਫਿਰ ਤੋਂ ਬੇਨਤੀ ਹੈ, ਅਕਾਲ ਤਖਤ ਸਾਡਾ ਆਪਣਾ ਹੈ। ਇੱਕ ਮੈਂ ਗੱਲ ਕਰਕੇ ਖਿਮਾ ਦਾ ਜਾਚਕ ਹੋ ਜਾਣਾ। ਕਿਉਂ ਆਂਦੇ ਹੁਕਮਨਾਮੇ ਉੱਥੋਂ ਇਦਾਂ ਦੇ? ਅਸੀਂ ਸਰਕਾਰ ਨੂੰ ਕਹਿੰਦੇ ਆ ਕਿ ਸਰਕਾਰ ਸਾਡਾ ਕੋਈ ਨੁਮਾਇੰਦਾ ਨਹੀਂ, ਸਾਡੀ ਗੱਲ ਨਹੀਂ ਪੁੱਜਦੀ, ਸਰਕਾਰ ਸਾਡੇ ਖਿਲਾਫ ਗੱਲ ਕਰਦੀ। ਅਸੀਂ ਕਹਿੰਦੇ ਸਾਡੇ ਨੁਮਾਇੰਦੇ ਜਾਣ, ਸਰਕਾਰ ਆਪਣੀ ਹੋਵੇ ਤਾਂ ਆਪਣੀ ਗੱਲ ਕਰੇ ਕੋਈ। ਉਹ ਪਿਆਰਿਓ, ਅਕਾਲ ਤਖਤ ਵੀ ਇੱਕ ਮਿੰਨੀ ਸੈਕਟਰੀਏਟ ਸਰਕਾਰ ਹੈ, ਸਾਡਾ ਨੁਮਾਇੰਦਾ ਹੈਗਾ ਉੱਥੇ ਕੋਈ? ਆਪਾਂ ਚਾਹੁੰਦੇ ਨਹੀਂ। ਤੁਸੀਂ ਵੀ ਤਾਂ ਐਸਜੀਪੀਸੀ ਦੇ ਇਲੈਕਸ਼ਨ ਲੜੋ, ਬਣੋ ਤੁਸੀਂ ਵੀ, ਸਾਂਭੋ ਪ੍ਰਬੰਧ ਅਕਾਲ ਤਖਤ ਦਾ। ਸਾਨੂੰ ਤਾਂ ਗੁਰੂ ਰਾਮਦਾਸ ਨੇ ਬਖਸ਼ਿਆ ਸੀ। ਇਹ ਜਲਿਆਂ ਵਾਲਾ ਬਾਗ, ਮੈਂ ਇਤਿਹਾਸ ਨਾਲ ਬਹੁਤਾ ਫੋਲਾਂ, ਇਹ ਸਾਡਾ ਹੀ ਹੈ। ਇਹ ਗੁਰੂ ਰਾਮਦਾਸ ਦਾ ਦਰ ਸਾਡਾ ਦਰ ਹੈ, ਉੱਥੇ ਕੋਈ ਕਬਜ਼ਾ ਨਹੀਂ ਹੋਰ ਕਰ ਸਕਦਾ। ਪਰ ਅਸੀਂ ਹੁਣ ਮੁੱਖ ਮੋੜ ਲਿਆ ਤਾਂ ਕੀ ਹੋ ਸਕਦਾ? ਮੈਂ ਬੇਨਤੀ ਕਰਾਂ, ਐਸਜੀਪੀਸੀ ਦਾ ਇਲੈਕਸ਼ਨ ਆ ਰਿਹਾ, ਸਾਬਤ ਸੂਰਤ ਹੋ ਕੇ ਇਲੈਕਸ਼ਨ ਲੜ ਕੇ ਉੱਥੇ ਬੈਠੋ, ਆਪਣੀ ਮਰਜ਼ੀ ਦੇ ਦਿਓ ਫਿਰ ਹੁਕਮਨਾਮੇ, ਦੇਖੋ ਕੌਣ ਰੋਕਦਾ। ਸੋ ਹਰੇਕ ਮਸਲੇ ਦਾ ਹੱਲ ਹੈ, ਹਰੇਕ ਮਸਲੇ ਦਾ ਹੱਲ ਹੈ। ਸੋ ਸਾਰਿਆਂ ਦਾ ਧੰਨਵਾਦ।
ਸਾਧ ਸੰਗਤ ਜੀਓ, ਅੱਜ ਦਾਸ ਸੁਣ ਰਿਹਾ ਹੈ, ਮੈਂ ਆਪਣੇ ਬੁੱਧੀ ਅਨੁਸਾਰ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ, ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਬਾਰੇ ਕੁਛ ਬੋਲਾਂਗਾ। ਮੈਂ ਪੜ੍ਹਿਆ ਲਿਖਿਆ ਨਹੀਂ, ਮੈਂ ਤੁਹਾਨੂੰ ਪਹਿਲਾਂ ਹਜ਼ਾਰਾਂ ਵਾਰੀ ਦੱਸਦਾ ਰਹਿਣਾ, ਪਰ ਮੈਂ ਇੱਥੇ ਇਹ ਗੱਲ ਕਹਿ ਸਕਦਾ, ਸਾਡੇ ਕਮਲਜੀਤ ਜੀ ਬੰਗਾ, jassi talhan, ਜਿਨ੍ਹਾਂ ਨੇ ਵੱਡਾ ਉਪਰਾਲਾ ਕੀਤਾ, ਇੰਨੀ ਸੰਗਤਾਂ ਨੂੰ ਬੁਲਾਇਆ ਹੈ, ਬੇਥਾਹ ਸੰਗਤ ਇਕੱਠੀ ਹੋਈ ਹੈ। ਸਾਡਾ ਹਾਲ ਇੰਨਾ ਵਧੀਆ ਸੁੰਦਰ ਹੈ ਜੋ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਅਰਬ ਸਟੇਟ ਇਹ ਬਣਾਇਆ ਗਿਆ ਸੰਗਤਾਂ ਨੇ ਕਰੋੜਾਂ ਰੁਪਈਆ ਲਾ ਕੇ, ਕਿਉਂਕਿ ਸ਼ਹਿਰ ਦੀ ਪ੍ਰਾਪਰਟੀ ਮਹਿੰਗੀ ਹੁੰਦੀ ਹੈ। ਔਰ ਬਾਹਰ ਸੰਗਤ ਬੜੀ ਹੈ, ਕਿੱਥੋਂ ਕਿੱਥੋਂ ਸੰਗਤਾਂ ਆਈਆਂ, ਮੈਂ ਸਾਰੀਆਂ ਸੰਗਤਾਂ ਦਾ ਕੋਟ ਕੋਟ ਧੰਨਵਾਦ ਕਰਦਾ ਹਾਂ। ਔਰ ਪੂਰਾ ਸੰਤ ਸਮਾਜ ਇਸ ਪਲੇਟਫਾਰਮ ਤੇ ਸਾਰਾ ਹੀ ਇਕੱਠ ਦਿਖਾਈ ਰਿਹਾ ਹੈ। ਸਾਧ ਸੰਗਤ ਜੀ, ਜੇਕਰ ਆਪਾਂ ਸਤਿਗੁਰੂ ਰਵਿਦਾਸ ਮਹਾਰਾਜ ਦੀ ਗੱਲ ਚੱਲਦੀ ਹੈ, ਗੁਰੂ ਗ੍ਰੰਥ ਸਾਹਿਬ ਦੀ ਗੱਲ ਚੱਲਦੀ ਹੈ, ਗੁੱਸਾ ਨਹੀਂ ਕਰਨਾ ਕਿਸੇ ਨੇ, ਆਪਣੇ ਵੱਲੋਂ ਖਿੱਚ ਕੇ ਨਹੀਂ ਲੈ ਜਾਣਾ ਛੋਟੀਆਂ ਜਿਹੀਆਂ ਗੱਲਾਂ। ਸਾਡਾ ਪੂਰਾ ਸੰਤ ਸਮਾਜ, ਪੂਰੀ ਦੁਨੀਆ ਗੁਰੂ ਗ੍ਰੰਥ ਸਾਹਿਬ ਦੀ ਟੇਕ ਆਸਰਾ ਰੱਖਦੀ ਸੀ, ਅੱਜ ਵੀ ਰੱਖਦੇ ਆ। ਜਿਸ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਦੀ ਆਰਤੀ, ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਆਪਾਂ ਸੁਣਦੇ ਹਾਂ ਜਿਹੜਾ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਹੈ। ਆਪਾਂ ਜਪਜੀ ਸਾਹਿਬ ਦੀ ਜਾਂ ਜਪੋ ਸਾਹਿਬ ਦੀ ਗੱਲ ਹੋਈ ਹੈ, ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਜੋ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਗੁਰੂ ਨਾਨਕ ਦੇਵ ਤੋਂ ਨੱਬੇ ਤੋਂ ਉੱਪਰ ਬਾਨਵੇਂ ਪੌਣੇ ਬਾਨਵੇਂ ਸਾਲ ਪਹਿਲਾਂ ਇਸ ਦੁਨੀਆ ਤੇ ਰੱਬ ਬਣ ਕੇ ਆਏ, ਉਹਨਾਂ ਨੇ ਆਪਣੀ ਬਾਣੀ 'ਚ ਲਿਖ ਦਿੱਤਾ, ਕਹੇ ਰਵਿਦਾਸ ਨਾਮ ਤੇਰੋ ਆਰਤੀ ਸਤਨਾਮ, ਹਰ ਭੋਗ ਤਿਹਾਰੋ। ਸਾਰੀ ਦੁਨੀਆ ਪੜ੍ਹਦੀ ਆ, ਵਰਲਡ ਪੜ੍ਹਦਾ, ਜਿਹੜੀ ਸਤਨਾਮ ਦੀ ਇੱਕ ਓੰਕਾਰ ਸਤਨਾਮ, ਜੋ ਮੇਰੇ ਸ਼ਹਿਨਸ਼ਾਹ ਨੇ ਕਿਹਾ ਨਾ, ਸੱਤ ਦਾ ਮਤਲਬ ਸੱਤ ਅਟਲ ਹੈ, ਅਕਾਲ ਪੁਰਖ। ਤੇ ਗੁਰੂ ਨਾਨਕ ਪਾਤਸ਼ਾਹ ਨੇ ਉੱਤੇ ਬਾਣੀ ਚੱਕੀ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜਿਨ੍ਹਾਂ ਨੇ ਮੇਰੇ ਗੁਰਦੇਵ ਦੀ ਬਾਣੀ ਨੂੰ ਉਚਾਰਨ ਕੀਤਾ ਸਤਨਾਮ ਕਹਿ ਕੇ, ਗੱਜ ਕੇ ਆਖੋ ਸਤਨਾਮ। Guru Ravidass ਮਹਾਰਾਜ ਨੇ ਸਤਨਾਮ ਕਿਹਾ, ਇਹ ਤਾਂ ਕਹਿ ਦਿਓ ਬਾਬਾ ਜੀ ਦੀ ਬਾਣੀ ਹੈ, ਗੱਜ ਕੇ ਆਖੋ ਸਤਨਾਮ। ਸਾਧ ਸੰਗਤ ਜੀ, ਔਰ ਚਾਲੀ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਸਾਨੂੰ ਪੜ੍ਹਨੇ ਨੂੰ ਮਿਲੇ। ਮੇਰੀ ਚੁਹੱਤਰਵੇਂ ਸਾਲ ਦੀ ਉਮਰ ਹੈ, ਹੋ ਸਕਦਾ ਜੇ ਅਸੀਂ ਬਾਣੀ ਨਾ ਪੜ੍ਹਦੇ ਹੁੰਦੇ ਸਾਨੂੰ ਪਤਾ ਵੀ ਨਾ ਲੱਗਦਾ ਵੀ ਸਾਡੇ ਸਤਿਗੁਰੂ ਜੀ ਹੈ। ਸਤਿਗੁਰਾਂ ਦੀ ਬਾਣੀ ਦੀ ਗੱਲ ਕਰੀਏ, ਆ ਜਿਹੜੀ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਭਗਤ ਤੇ ਗੁਰੂ ਦੀ ਗੱਲ ਚੱਲਦੀ ਆ, ਆਪਣਾ ਟੌਪਿਕ ਤਾਂ ਸਾਰਾ ਇੱਥੇ ਹੀ ਆ। ਆਪਾਂ ਆਲੇ ਦੁਆਲੇ ਬਹੁਤ ਗਏ ਆ, ਪਰ ਮੈਂ ਇੱਥੇ ਲਾਗੇ ਆ ਜਾਵਾਂ, ਜ਼ਿਆਦਾ ਟਾਈਮ ਨਾ ਲਵਾਂ। ਸਾਡੇ ਭਾਈ ਸਾਹਿਬ ਜੀ ਸੈਕਟਰੀ ਸਾਹਿਬਾਨ ਰੰਧਾਵਾ ਜੀ ਬੜੇ ਸੂਝਵਾਨ ਆ, ਪਰ ਗੱਲ ਇੱਥੇ ਹੈ, ਆਪਾਂ ਇੱਕੋ ਹੀ ਗੱਲ ਤੇ ਚੱਲਣਾ ਹੈ। ਕਿਹੜੀ ਗੱਲ ਤੇ ਚੱਲਣਾ ਹੈ? ਜੇ ਆਪਾਂ ਗੁਰੂ ਗ੍ਰੰਥ ਸਾਹਿਬ ਤੇ ਚੱਲਦੇ ਆ, ਜੋ ਬਾਣੀ ਕਹਿੰਦੀ ਹੈ, ਤੇ ਫਿਰ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਗੱਲ ਤੇ ਆਪਾਂ ਪਹਿਰਾ ਦਈਏ। ਕਿਹੜਾ ਪਹਿਰਾ? ਉਹਨਾਂ ਨੇ ਇਹ ਗੱਲ ਕਹਿਤੀ ਹੈ, ਤੂੰ ਠਾਕਰ, ਤੂੰ ਪਏ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ, ਤੂੰ ਮਾਤ ਪਿਤਾ ਹਮ ਬਾਰਕ ਤੇਰੇ। ਮੈਂ ਕੋਲੋਂ ਨਹੀਂ ਬੋਲਣਾ, ਬਾਣੀ ਕਹਿ ਰਹੀ ਹੈ। ਜੇਕਰ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨਾ ਤੂੰ ਠਾਕਰ, ਤੇ ਅਰਜਨ ਦੇਵ ਮਹਾਰਾਜ ਨੇ ਕਿਹਾ ਰਵਿਦਾਸ ਠਾਕਰ ਬਣਿਆ ਏ, ਫਿਰ ਠਾਕਰ ਤਾਂ ਰੱਬ ਨੂੰ ਕਿਹਾ ਜਾਂਦਾ ਨਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਰੱਬ ਆ, ਗੱਜ ਕੇ ਆਖੋ ਸਤਨਾਮ।
ਰੱਬ ਨੂੰ ਸਾਨੂੰ ਕੌਣ ਹਟਾ ਸਕਦਾ ਹੈ? ਕਿਹਦੀ ਹਿੰਮਤ ਆ ਬਈ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਗੁਰੂ ਨਹੀਂ ਕਹਿਣਾ, ਜਗਤ ਗੁਰੂ ਨਹੀਂ ਕਹਿਣਾ, ਰੱਬ ਨਹੀਂ ਕਹਿਣਾ? ਜੇ ਤੁਹਾਡੀਆਂ ਬਾਹਾਂ 'ਚ ਤਾਕਤ ਆ ਨਾ, ਤੁਸੀਂ ਕਿਸੇ ਨੂੰ ਖੰਘਣ ਨਾ ਦਿਓ। ਜੇ ਤੁਹਾਡੇ ਆ ਕੇ ਦਰਬਾਰ ਤੇ, ਤੁਹਾਡੇ ਡੇਰਿਆਂ ਤੇ, ਤੁਹਾਡੇ ਘਰਾਂ ਦੇ ਪ੍ਰੋਗਰਾਮਾਂ ਤੇ ਆ ਕੇ ਮਹਾਰਾਜ ਨੂੰ ਸਤਿਗੁਰੂ ਨਹੀਂ ਕਹਿੰਦਾ, ਜਗਤ ਗੁਰੂ ਨਹੀਂ ਕਹਿੰਦਾ, ਉਹਨਾਂ ਨੂੰ ਵਿਦਾਇਗੀ ਦੇ ਦਿਓ ਨਾਲ ਹੀ। ਇਸ ਕਰਕੇ ਆਪਾਂ ਜਗਤ ਗੁਰੂ ਨੂੰ ਸਤਿਗੁਰੂ ਵੀ ਕਹਿਣਾ ਹੈ, ਜਗਤ ਗੁਰੂ ਵੀ ਕਹਿਣਾ ਹੈ ਤੇ ਗੁਰੂ ਵੀ ਕਹਿਣਾ ਹੈ ਤੇ ਰੱਬ ਵੀ ਕਹਿਣਾ ਹੈ। ਸ੍ਰੀ ਗੁਰੂ ਰਵਿਦਾਸ ਸਾਹਿਬ ਸੰਪਰਦਾ ਸੁਸਾਇਟੀ ਦਾ ਇਹ ਐਲਾਨ ਹੈ, ਅਸੀਂ ਜਗਤ ਗੁਰੂ ਨੂੰ ਸਤਿਗੁਰੂ ਕਹਿ ਕੇ ਪੁਕਾਰਨਾ ਹੈ, ਸਾਨੂੰ ਕਿਸੇ ਤੋਂ ਡਰਨ ਦੀ ਲੋੜ ਨਹੀਂ। ਠੀਕ ਹੈ? ਅੱਜ ਤੋਂ ਕਿਸੇ ਡਰਾਇਓ ਡਰਨਾ ਨਹੀਂ, ਧਮਕਣਾ ਨਹੀਂ। ਆਪਾਂ ਜਗਤ ਗੁਰੂ ਕਹਿਣਾ, ਸਤਿਗੁਰੂ ਰਵਿਦਾਸ ਕਹਿਣਾ, ਗੁਰੂ ਰਵਿਦਾਸ ਕਹਿਣਾ ਤੇ ਸਾਰਿਆਂ ਨੂੰ ਮਨਜ਼ੂਰ ਆ। ਆਪਾਂ ਆਓ ਕਰੀਏ, ਸਾਡੇ ਸਤਿਗੁਰੂ ਰਵਿਦਾਸ, ਸਾਡੇ ਸਤਿਗੁਰੂ ਰਵਿਦਾਸ। ਜਕਾਰਾ ਛੱਡਣਾ, ਇਹ ਗੱਲ ਕਹਿ ਕੇ ਅੱਜ ਤੋਂ ਪੱਕਾ ਹੋ ਗਿਆ। ਤੁਸੀਂ ਕਿਸੇ ਦੇ ਕਹੇ ਨਹੀਂ ਕਹਿਣਾ। ਅੱਜ ਤੁਹਾਡੇ ਪੇ, ਮੇਰੇ ਪੇ, ਮੇਰੇ ਗੁਰਦੇਵ, ਮੇਰੇ ਬਾਪੂ, ਮੇਰਾ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਆਪਾਂ ਗੁਰੂ ਕਹਿ ਕੇ ਪੁਕਾਰਨਾ, ਸਤਿਗੁਰੂ ਕਹਿ ਕੇ ਪੁਕਾਰਨਾ, ਜਗਤ ਗੁਰੂ ਕਹਿ ਕੇ ਬੋਲਣਾ। ਹੱਥ ਜੋੜ ਕੇ ਜਕਾਰਾ ਲਾ ਦਿਓ, ਜੋ ਬੋਲੇ ਸੋ ਨਿਰਭੈ।
ਰਵਿਦਾਸ ਮਹਾਰਾਜ ਕੀ ਜੈ। ਧੰਨ ਧੰਨ ਭਗਤ ਸਤਿਗੁਰੂ ਹਮਾਰਾ, ਜਿਸ ਕੀ ਸੇਵਾ ਤੇ ਹਮ ਰਾਮ ਲਿਵ ਲਾਈ। ਕਿਉਂਕਿ ਬਾਣੀ ਵਿੱਚ ਤੀਸਰੇ ਪਾਤਸ਼ਾਹ ਨੇ ਇਹ ਪੂਰਾ ਸ਼ਬਦ ਰਚਿਆ ਗਿਆ। ਕਹਿੰਦੇ ਜਿਹੜਾ ਸਾਨੂੰ ਸੱਤ ਦੇ ਨਾਲ ਜੋੜਦਾ ਸਾਡਾ ਸਤਿਗੁਰੂ ਹੈ, ਤੇ ਜਿਨ੍ਹਾਂ ਨੇ ਸਾਰੇ ਭਾਰਤ ਦੇ ਵਿੱਚ ਭਰਮਨ ਕੀਤਾ, ਰਾਜੇ ਮਹਾਰਾਜੇ ਉਹਨਾਂ ਦੇ ਸੇਵਕ ਬਣੇ, ਤੇ ਰਾਜੇ ਮਹਾਰਾਜਾ ਨੇ ਉਹਨਾਂ ਨੇ ਆਪਣੀ ਗੱਦੀ ਤੇ ਬਿਠਾ ਲਿਆ, ਤੇ ਉਹਨਾਂ ਨੂੰ ਅਸੀਂ ਸਤਿਗੁਰੂ ਕਹਿ ਕੇ ਬੁਲਾਉਣਾ। ਜਿਹੜੀਆਂ ਸਭਾਵਾਂ ਹੈ, ਸ਼੍ਰੋਮਣੀ ਕਮੇਟੀ ਹੈ, ਕੋਈ ਵੀ ਹੈ, ਉਹ ਜੋ ਮਰਜ਼ੀ ਆਪਣੇ ਬੰਦਿਆਂ ਨੂੰ ਕਹਿਣ, ਲੇਕਿਨ ਸਾਡਾ ਕਿਹੜਾ ਫਰਜ਼ ਹੈ? ਅਸੀਂ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਰਹਿ ਕੇ ਕਹਿ ਕੇ ਸੰਬੋਧਨ ਉਹਨਾਂ ਨੂੰ ਕਰਨਾ। ਇਸ ਕਰਕੇ ਵਿਚਾਰਾਂ ਬਹੁਤ ਹਨ, ਤੇ ਅਸੀਂ ਪਹਿਲਾਂ ਵੀ ਪਿਆਰੀ ਸਾਧ ਸੰਗਤ ਜੀ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਸੀ, ਅੱਜ ਵੀ ਕਹਿੰਦੇ ਤੇ ਉਹ ਕਹਿੰਦੇ ਰਹਿਣਾ।
ਸਾਨੂੰ ਕੋਈ ਰੋਕ ਨਹੀਂ ਸਕਦਾ ਵੀ ਤੁਸੀਂ ਨਹੀਂ ਕਹਿਣਾ, ਅਸੀਂ ਕਵਾਂਗੇ ਜੋ ਕੁਝ ਮਰਜ਼ੀ ਹੋਵੇ, ਅਸੀਂ ਕਹਿਣਾ। ਪਿਆਰੀ ਸਾਧ ਸਾਰੀਆਂ ਸੰਗਤਾਂ ਨੇ ਕਹਿਣਾ। ਇਸ ਕਰਕੇ ਮਹਾਰਾਜ ਦੀ ਬਾਣੀ ਰਵਿਦਾਸੀਆ ਧਰਮ ਜਿੰਨੇ ਵੀ ਹੈ ਪਿਆਰੀ ਸਾਧ ਸੰਗਤ ਜੀ, ਕੋਈ ਨਹੀਂ ਵੱਡਾ ਸਤਿਗੁਰੂ ਰਵਿਦਾਸ ਮਹਾਰਾਜ ਵੱਡਾ ਜਿਹੜੇ ਸਾਡੀ ਕੌਮ ਦੇ ਵਿੱਚ ਆ ਕੇ ਸਾਨੂੰ ਉੱਚਾ ਚੁੱਕਿਆ, ਉਹਨਾਂ ਨੂੰ ਅਸੀਂ ਯਾਦ ਕਰਨਾ। ਇਸ ਕਰਕੇ ਇਹੀ ਬੇਨਤੀਆਂ ਸਾਰੀ ਸੰਗਤ ਨੂੰ, ਸ਼੍ਰੋਮਣੀ ਕਮੇਟੀ ਕੋਈ ਵੀ ਹੈ ਜੋ ਮਰਜ਼ੀ ਕਹਿੰਦਾ, ਆਪਣੇ ਉਹਨਾਂ ਦਾ ਪੇਡ ਬੰਦੇ ਆ, ਤਨਖਾਹ ਤੇ ਜੋ ਮਰਜ਼ੀ ਕਹਿਣ, ਉਹ ਤਨਖਾਹ ਲੈਂਦੇ ਆ ਤੇ ਅਸੀਂ ਆਜ਼ਾਦ ਆ, ਅਸੀਂ ਕਿਸੇ ਕੋਲ ਪੈਸਾ ਨਹੀਂ ਲੈਂਦੇ। ਅਸੀਂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਕਹਾਂਗੇ, ਜਗਤ ਗੁਰੂ ਕਹਾਂਗੇ। ਇਹ ਸਾਰੇ ਸੰਗਤਾਂ ਨੇ ਕਹਿਣਾ ਜਿੱਥੇ ਵੀ ਹੈ। ਮੇਰੇ ਤੋਂ ਪਹਿਲਾਂ ਬੋਲ ਕੇ ਗਏ ਜੀ ਸੱਜਣ ਮਿੱਤਰ ਸਾਡੇ ਸੰਤ ਮਹਾਂਪੁਰਸ਼, ਜਿਹੜੇ ਰਾਗੀ ਆ, ਢਾਡੀ ਆ, ਉਹਨਾਂ ਨੂੰ ਪਹਿਲਾਂ ਹੀ ਹਦਾਇਤ ਕਰ ਦਿਓ ਕਿ ਉਹ ਤੁਹਾਡੇ ਸਟੇਜ ਤੇ ਕਵੇ ਹੀ ਨਾ। ਜਦ ਤੁਸੀਂ ਪਹਿਲਾਂ ਨਹੀਂ ਕਹਿੰਦੇ, ਉਹ ਕਹਿ ਜਾਂਦਾ, ਫਿਰ ਅਸੀਂ ਇਤਰਾਜ਼ ਕਰਦੇ ਹਾਂ। ਉਹਨੂੰ ਪਹਿਲਾਂ ਕਹੋ ਵੀ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਸੁਣਨਾ ਚਾਹੁੰਦੇ, ਜੇ ਤਾਂ ਤੈਂ ਕਹਿਣਾ ਤੇ ਸਟੇਜ ਤੇ ਆ ਜਾ, ਨਹੀਂ ਤਾਂ ਤੂੰ ਆਪਣਾ ਭਾਈ ਪੈਸੇ ਲੈ ਤੇ ਜਾ। ਇਸ ਤਰ੍ਹਾਂ ਦਾ ਇੱਕ ਵਾਕਿਆ ਹੋਇਆ ਸੀ ਮੋਹਾਲੀ ਦੇ ਵਿੱਚ, ਔਰ ਬਹੁਤ ਤਕੜਾ ਪਿਆਰੀ ਸਾਧ ਸੰਗਤ ਜੋ ਜਥਾ ਸੀ। ਉਹ ਕਹਿੰਦੇ ਭਾਈ, ਕਹਿੰਦੇ ਤੂੰ ਫਿਰ ਇੱਦਾਂ ਕਰ, ਪੈਸੇ ਲੈ ਲੈ ਤੇ ਜਾ। ਉਹ ਕਹਿੰਦਾ ਭਗਤ ਕਹਿਣਾ, ਕਹਿੰਦਾ ਨਹੀਂ। ਇਹ ਮੋਹਾਲੀ ਦੀ ਜਿਹੜੀ ਉੱਥੇ ਦੀ ਪ੍ਰਬੰਧਕ ਕਮੇਟੀ ਆ ਨਾ ਗੁਰਦੁਆਰੇ, ਉਹ ਤੋਂ ਪੁੱਛ ਕੇ ਦੇਖਿਓ। ਤੁਸੀਂ ਵੀ ਇਸ ਤਰ੍ਹਾਂ ਹੋ ਜਾਓ, ਜਿਹੜਾ ਵੀ ਕੋਈ ਵੀ ਆਉਂਦਾ ਉਹਨੂੰ ਕਹੋ ਜੇ ਕਹਿਣਾ ਤਾਂ ਠੀਕ ਹੈ, ਨਹੀਂ ਤਾਂ ਤੂੰ ਜਾ। ਬੰਦੇ ਉਹ ਸੱਦੋ ਜਿਹੜਾ ਸਾਡੇ ਗੁਰੂ ਦਾ ਪੂਰਾ ਸਤਿਕਾਰ ਕਰਦੇ। ਜਦ ਅਸੀਂ ਸਤਿਕਾਰ ਕਰਦੇ ਆ, ਬਾਕੀ ਗੁਰੂਆਂ ਸਾਰਿਆਂ ਦਾ ਕਰਦੇ ਆ, ਜਿੰਨੇ ਆ ਮਹਾਂਪੁਰਸ਼ ਸਾਰਿਆਂ ਦਾ ਸਤਿਕਾਰ ਕਰਦੇ ਆ। ਸਾਡਾ ਫਰਜ਼ ਬਣਦਾ ਵੀ ਉਹ ਵੀ ਸਾਡਾ ਸਤਿਕਾਰ ਉਹਨਾਂ ਗੁਰੂ ਦਾ ਕਰਨ। ਤੇ ਇਸ ਕਰਕੇ ਇੱਥੇ ਆਪਣੇ ਸ਼ਬਦਾਂ ਵਿਰਾਮ ਦਿੰਦਾ ਤੇ ਇਹੀ ਸੰਗਤਾਂ ਨੂੰ ਬੇਨਤੀ ਹੈ ਵੀ ਕੋਈ ਜੋ ਮਰਜ਼ੀ ਕਹਿੰਦਾ ਰਹੇ, ਅਸੀਂ ਧੰਨ ਧੰਨ ਸਤਿਗੁਰੂ ਰਵਿਦਾਸ ਜਗਤ ਗੁਰੂ ਕਹਿਣਾ। ਤੇ ਇੱਥੇ ਸ਼ਬਦ ਵਿਰਾਮ ਦਿੰਦਾ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਜੈ ਗੁਰਦੇਵ, ਧੰਨ ਗੁਰਦੇਵ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ।
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।